ਇੱਧਰ ਵੀ ਲਿਆਈ ਜਗ੍ਹਾ ਮੇਰੇ। ਆ ਜੀ ਆਪਣਾ ਮਾਲ ਰੋਡ, ਗੋਨਿਆਣੇ ਦਾ ਮੇਨ ਰੋਡ ਹੈਗਾ, ਤੇ ਆਪਾਂ ਜਾਈ ਜਾਂਦੇ ਹੈਗੇ। ਆ ਸਾਰਾ ਮੇਨ ਰੋਡ ਹੈਗਾ ਗੋਨਿਆਣੇ ਦਾ। ਅੱਜ ਦਿਖਾਉਂਦੇ ਆ ਤੁਹਾਨੂੰ, ਪੂਰਾ ਰੋਡ ਦਿਖਾਉਂਦੇ ਆ ਅੱਜ। ਸਾਡੇ ਸ਼ਹਿਰ ਦਾ ਵਿਊ ਹੈਗਾ ਬਈ, ਪੂਰਾ ਘੈਂਟ ਆ। ਦੇਖੋ ਫਿਰ, ਦੱਸੋ ਫਿਰ ਕਮੈਂਟਾਂ ਦੇ ਵਿੱਚ ਆਪਣਾ ਸ਼ਹਿਰ ਦਾ ਨਜ਼ਾਰਾ, ਕਿੰਨਾ ਸੋਹਣਾ ਸ਼ਹਿਰ ਆ ਸਾਡਾ। ਰੌਣਕ ਮੇਲਾ ਪੂਰਾ ਬਈ ਆਪਣੇ ਸ਼ਹਿਰ ਦੇ ਵਿੱਚ। ਸਾਰਿਆਂ ਨੇ ਨਾਂ ਤਾਂ ਸੁਣਿਆ ਹੀ ਆ ਗੋਨਿਆਣਾ ਸ਼ਹਿਰ ਦਾ। ਦੇਖੋ ਫਿਰ ਅੱਜ। ਮੀਂਹ ਦਾ ਮਾਹੌਲ ਬਣਿਆ ਪਿਆ ਤੇ ਸ਼ਹਿਰ ਵੀ ਉੱਧਰੋਂ ਭਰਿਆ ਪਿਆ। ਕਿੱਥੇ ਜਿਹਾ ਬਈ ਆਪਣਾ ਕਲੀਨਿਕ? ਸੁਖਮਨੀ ਦੇ ਹਸਪਤਾਲ ਕੋਲੇ ਆ।